ਇਹ ਜਨਮ ਤੁਮਾਰੇ ਲੇਖੇ। ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ। ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਛਰੇ ਤੇ ਮਾਧੋ, ਬਹੁਤ ਜਨਮ ਵਿਛਰੇ ਤੇ ਮਾਧੋ, ਬਹੁਤ ਜਨਮ ਵਿੱਚ ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ ਹੋ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਹਮ ਸਰ ਦੀਨ ਦਿਆਲ ਨਾ ਤੁਮ ਸਰ, ਹਮ ਸਰ ਦੀਨ, ਹਮ ਸਰ ਦੀਨ ਦਿਆਲ ਨਾ ਤੁਮ ਸਰ, ਹਮ ਸਰ ਦੀਨ ਦਿਆਲ ਨਾ ਤੁਮ ਸਰ, ਹਮ ਸਰ। ਅਬ ਪਤੀ ਅਰ ਕਿਆ, ਅਬ ਪਤੀ ਅਰ ਕਿਆ, ਅਬ ਪਤੀ ਅਰ ਕਿਆ ਕੀਜੇ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਇਹ ਜਨਮ ਤੁਮਾਰੇ ਲੇਖੇ। ਤੇ ਉਹ ਚਾਨਣ ਦੇ ਫੰਬਿਆਂ ਤਾਈਂ ਸੋਖ ਵੀ ਲੈਂਦੀ ਏ। ਪਰ ਨੂਰ ਦੇ ਜਾਏ ਕਰਨ ਗੁਲਾਮੀ, ਓਏ ਨੂਰ ਦੇ ਜਾਏ ਕਰਨ ਗੁਲਾਮੀ, ਓਏ ਗਿੱਝਦੇ ਨਹੀਂ ਹੁੰਦੇ। ਓਏ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ।
ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ।
ਜਿਹੜੇ ਪਾਣੀ ਅੰਦਰ ਕੋਈ ਰਵਾਨੀ ਨਹੀਂ ਹੁੰਦੀ, ਉਸ ਪਾਣੀ ਤੇ ਆਉਂਦੀ ਕਦੇ ਜਵਾਨੀ ਨਹੀਂ ਹੁੰਦੀ। ਓਏ ਸੌੜੀਆਂ ਸੋਚਾਂ ਕੋਲੋਂ ਬੀਬਾ, ਸੌੜੀਆਂ ਸੋਚਾਂ ਕੋਲੋਂ ਬੀਬਾ, ਓਏ ਸੱਜਦੇ ਨਹੀਂ ਹੁੰਦੇ। ਓਏ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ।
ਸੂਰਜ
ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਤੇ ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਹੈ। ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਹੈ। ਇਹ ਕਸਤੂਰੀ ਬੋਟ, ਅਸੀਂ ਇਹਦਾ ਇਸਤੇਮਾਲ ਹੀ ਨਹੀਂ ਕੀਤਾ। ਤੇ ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਹੈ। ਹਰ ਕੰਮ ਦੇ ਲਈ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ। ਹਰ ਕੰਮ ਦੇ ਲਈ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ। ਯਾਰੋ, ਮੋਮਬੱਤੀਆਂ ਤੇ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ। ਮੋਮਬੱਤੀਆਂ ਤੇ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ।
ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ।
ਜੋ ਕੁਝ ਵੀ ਏ ਹੁੰਦਾ, ਹੁੰਦਾ ਪੂਰਿਆਂ ਵਕਤਾਂ ਤੇ। ਜੋ ਕੁਝ ਵੀ ਏ ਹੁੰਦਾ, ਹੁੰਦਾ ਪੂਰਿਆਂ ਵਕਤਾਂ ਤੇ। ਇੱਕ ਦਿਨ ਜਾਲੇ ਲੱਗ ਜਾਂਦੇ ਨੇ ਉੱਚਿਆਂ ਤਖਤਾਂ ਤੇ। ਜਿਨ ਕੱਤੇ ਦੇ ਬੀਜ ਸਿਆਉਣੇ ਬੀਜਦੇ ਨਹੀਂ ਹੁੰਦੇ, ਓਏ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ।
ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ।
ਕਿਉਂ ਆਪਣੇ ਮੱਥੇ ਤੇ ਸਾਨੂੰ ਨਾਜ਼ ਨਹੀਂ ਹੁੰਦਾ? ਕਿਉਂ ਆਪਣੇ ਮੱਥੇ ਤੇ ਸਾਨੂੰ ਨਾਜ਼ ਨਹੀਂ ਹੁੰਦਾ? ਕਿਉਂ ਨਫ਼ਰਤ ਦਾ ਕੋਈ ਦਵਾ ਇਲਾਜ ਨਹੀਂ ਹੁੰਦਾ?
ਕਿਉਂ ਨਫ਼ਰਤ ਦਾ ਕੋਈ ਦਵਾ ਇਲਾਜ ਨਹੀਂ ਹੁੰਦਾ। ਸ਼ਾਨ ਕਿਸੇ ਦੀ ਵੇਖ ਵੇਖ ਕੇ ਖਿੱਚਦੇ ਨਹੀਂ ਹੁੰਦੇ। ਓਏ ਸ਼ਾਨ ਕਿਸੇ ਦੀ ਵੇਖ ਵੇਖ ਕੇ ਖਿੱਚਦੇ ਨਹੀਂ ਹੁੰਦੇ। ਯਾਰ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਓ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ।
ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਵੇ ਲੋਕੋ ਭਿੱਜਦੇ ਨਹੀਂ ਹੁੰਦੇ, ਸੰਗਤ ਜੀ ਭਿੱਜਦੇ ਨਹੀਂ ਹੁੰਦੇ। ਵੇ ਲੋਕੋ ਭਿੱਜਦੇ ਨਹੀਂ ਹੁੰਦੇ।
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਜਦੋਂ ਸੰਤ ਪਰੌਣੇ ਆ ਜਾਂਦੇ, ਜਦੋਂ ਸੰਤ ਪਰੌਣੇ ਆ ਜਾਂਦੇ, ਸਾਡੇ ਦੁੱਖੜੇ ਸਭ ਮਿਟਾ ਜਾਂਦੇ, ਸਾਡੇ ਦੁੱਖੜੇ ਸਭ ਨਵਾ ਜਾਂਦੇ, ਸਾਨੂੰ ਦੁੱਖ ਰਹੇ ਨਾ ਕੋਈ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਜੈ ਗੁਰਦੇਵ, ਧੰਨ ਗੁਰਦੇਵ। ਚਰਖਾ ਤਾਂ ਮੇਰਾ ਰੰਗ ਰੰਗੀਲਾ, ਚਰਖਾ ਤਾਂ ਮੇਰਾ ਰੰਗ ਰੰਗੀਲਾ, ਕੱਤਣੇ ਨੂੰ ਦੇ ਗਏ ਰੂੰ ਮੇਰੇ ਸ਼ਹਿਨਸ਼ਾਹ, ਕੱਤਣੇ ਨੂੰ ਦੇ ਗਏ ਰੂੰ। ਰੂੰ ਤੇ ਤੇਰਾ ਕੱਤ ਦਿਆਂਗੇ, ਰੂੰ ਤੇ ਤੇਰਾ ਕੱਤ ਦਿਆਂਗੇ, ਸਾਹਮਣੇ ਬਹਿ ਜਾ ਤੂੰ ਮੇਰੇ ਸ਼ਹਿਨਸ਼ਾਹ, ਸਾਹਮਣੇ ਬਹਿ ਜਾ ਤੂੰ। ਚਰਖਾ ਤਾਂ ਮੇਰਾ ਰੰਗ ਰੰਗੀਲਾ, ਚਰਖਾ ਤਾਂ ਮੇਰਾ ਰੰਗ ਰੰਗੀਲਾ, ਕੱਤਣੇ ਨੂੰ ਦੇ ਗਏ ਰੂੰ ਮੇਰੇ ਸ਼ਹਿਨਸ਼ਾਹ, ਕੱਤਣੇ ਨੂੰ ਦੇ ਗਏ ਰੂੰ। ਲੋਕਾਂ ਦੇ ਪ੍ਰਾਹੁਣੇ।
ਸਾਡਾ ਹੈ।
ਜੈ ਗੁਰਦੇਵ, ਜੋ ਬੋਲੇ ਸੋ ਨਿਰਭੈ।
ਧੰਨ ਗੁਰਦੇਵ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ Sarpanch Sandeep Kumar Cheena ਜੀ, ਮੇਰੇ ਫਾਦਰ ਸਾਹਿਬ, ਅੱਜ ਉਹਨਾਂ ਦੀ ਯਾਦ ਦੇ ਵਿੱਚ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ 4 ਜਨਵਰੀ 2024 ਨੂੰ ਕੁਝ ਗਲਤ ਅਨਸਰਾਂ ਵੱਲੋਂ ਉਹਨਾਂ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਅੱਜ ਉਹਨਾਂ ਦੀ ਯਾਦ ਦੇ ਵਿੱਚ ਦੂਸਰਾ ਮਹਾਨ ਚੇਤਨਾ ਸਮਾਗਮ ਕਰਾਇਆ ਗਿਆ, ਜਿਸ ਦੇ ਵਿੱਚ ਡੇਰਾ ਸੱਚਖੰਡ ਬੱਲਾਂ ਤੋਂ ਸ਼੍ਰੀ 108 ਸੰਤ ਨਿਰੰਜਨ ਦਾਸ ਮਹਾਰਾਜ ਜੀ, ਜੀ ਨੇ ਦਰਸ਼ਨ ਦੀਦਾਰ ਦਿੱਤੇ ਅਤੇ ਉਹਨਾਂ ਦੇ ਨਾਲ ਆਵਾਜ਼ੇ ਕੌਮ ਸੰਤ ਕਿਸ਼ਨ ਨਾਥ ਮਹਾਰਾਜ ਜੀ ਚਹੇੜੂ ਵਾਲੇ, ਉਹ ਵੀ ਪਹੁੰਚੇ ਅਤੇ ਹੋਰ ਮਹਾਂਪੁਰਸ਼ ਸਾਡੇ ਸਮਾਜ ਦੇ ਅਤੇ ਬੁੱਧੀਜੀਵੀ ਲੋਕ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਏ, ਜਿਨ੍ਹਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਜੀ ਆਇਆਂ ਕਰਦਾ ਹਾਂ। ਮੇਰੇ ਫਾਦਰ ਸਾਹਿਬ Sarpanch Sandeep Kumar Cheena ਜੀ ਹਮੇਸ਼ਾ ਹੀ ਸਮਾਜ ਦੇ ਭਲੇ ਬਾਰੇ ਸੋਚਦੇ ਰਹੇ। ਉਹਨਾਂ ਨੇ ਇਹ ਸੋਚਣਾ ਸੀਗਾ ਕਿ ਜਿਵੇਂ ਕਿ ਰਵਿਦਾਸ ਮਹਾਰਾਜ ਜੀ ਨੇ ਉਸ ਟਾਈਮ ਦੇ ਵਿੱਚ ਆਪਣੇ ਰਾਜ ਭਾਗ ਦੀ ਲੜਾਈ ਲੜੀ, ਪਰ ਉਹ ਲੜਾਈ ਨੂੰ ਕਈ ਮਨੂਵਾਦੀ ਵਿਰੋਧੀ, ਕਈ ਦਲਿਤ ਵਿਰੋਧੀ ਲੋਕ ਉਸ ਲੜਾਈ ਨੂੰ ਦੱਬਣਾ ਚਾਹੁੰਦੇ ਸੀਗੇ, ਰਵਿਦਾਸ ਮਹਾਰਾਜ ਜੀ ਨੂੰ ਦੱਬਣਾ ਚਾਹੁੰਦੇ ਸੀ। ਮੇਰੇ ਫਾਦਰ ਸਾਹਿਬ ਦਾ ਇਹ ਸੁਪਨਾ ਸੀਗਾ ਕਿ ਮੈਂ ਆਪਣਾ ਰਾਜ ਭਾਗ ਆਪਣੇ ਲੋਕਾਂ ਨੂੰ ਇੱਕ ਵਾਰੀ ਦਿਖਾ ਦੇਵਾਂ। ਜਦੋਂ ਮੈਂ ਆਪਣੇ ਫਾਦਰ ਸਾਹਿਬ ਦਾ ਕੰਪੇਨ ਕਰਨ ਜਾਂਦਾ ਹੁੰਦਾ ਸੀਗਾ, ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਆਪਣੇ ਜਿੰਦੇ ਜੀ ਆਪਣਾ ਇੱਕ ਰਾਜ ਭਾਗ ਦੇਖ ਲਓ। ਬਟ ਸਮੇਂ ਨੇ ਫਾਦਰ ਸਾਹਿਬ ਦਾ ਸਾਥ ਨਹੀਂ ਦਿੱਤਾ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਬਹੁਤ ਜ਼ਿਆਦਾ ਪਲੈਨਿੰਗ ਸੀਗੀ। ਜਿਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਲੋਕ ਸੂਰਮੇ ਜਿਹੜੇ ਜੰਮਦੇ ਆ, ਜਿਨ੍ਹਾਂ ਦੀ ਇੱਦਾਂ ਦੀ ਸੋਚ ਹੁੰਦੀ ਆ ਕਿ ਆਪਣਾ ਰਾਜ ਭਾਗ ਲੈ ਕੇ ਆਓ, ਆਪਣੇ ਸਮਾਜ ਨੂੰ ਜਿਹੜੇ ਵਧੀਆ ਸੇਧ ਦਿੰਦੇ ਆ, ਸਾਡਾ ਇਹ ਫਰਜ਼ ਆ ਕਿ ਆਪਾਂ ਉਹਨਾਂ ਦੇ ਚਲਾਏ ਹੋਏ ਮਿਸ਼ਨ ਤੇ ਚੱਲਣਾ। ਜਿਵੇਂ ਕਾਂਸ਼ੀ ਰਾਮ ਜੀ ਆਪਾਂ ਦੇਖੇ, ਡਾਕਟਰ BR Ambedkar ਜੀ ਅਤੇ ਹੋਰ ਮਹਾਨ ਸ਼ਖਸੀਅਤਾਂ ਸਾਡੇ ਸਮਾਜ ਦੇ ਵਿੱਚ ਆਏ, ਰਹਿਬਰ ਆਏ, ਆਪਾਂ ਉਹਨਾਂ ਦੇ ਮਿਸ਼ਨ ਤੇ ਚੱਲੀਏ। ਇੰਨਾ ਹੀ ਕਹਿੰਦਾ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਜੀ ਆਇਆਂ ਕਰਦਾ।
ਰਾਜ, ਉਮਰ ਛੋਟੀ ਹੈ ਪਰ ਜਜ਼ਬੇ ਹਮੇਸ਼ਾ ਤੁਹਾਡੇ ਵੱਡੇ ਰਹੇ ਆ, ਕਿਉਂਕਿ ਵੱਡੇ ਵੱਡੇ ਸਮਾਗਮਾਂ ਦੇ ਵਿੱਚ ਜਿਹੜਾ ਤੁਹਾਡਾ ਭਾਸ਼ਣ ਹਮੇਸ਼ਾ ਅਸੀਂ ਸੁਣਦੇ ਆ, ਬੜਾ ਜੋਸ਼ੀਲਾ ਭਾਸ਼ਣ ਹੁੰਦਾ ਹੈ। ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪਿਤਾ ਦੇ ਦਰਸਾਏ ਮਾਰਗ ਤੇ ਚੱਲ ਕੇ, ਜੋ ਉਹਨਾਂ ਨੇ ਰਾਜ ਭਾਗ ਦੀ ਗੱਲ ਕੀਤੀ ਸੀ, ਕਿ ਰਾਜਨੀਤੀ ਦੇ ਵਿੱਚ ਵੀ ਆਉਣ ਦਾ ਕੋਈ ਵਿਚਾਰ ਹੈ ਆਪਣਾ?
ਦੇਖੋ, ਮੈਂ ਇਹ ਤਾਂ ਕਹਿਣਾ ਨਹੀਂ ਚਾਹੁੰਦਾ ਕਿ ਯਕੀਨ ਤੇ ਨਹੀਂ ਕਹਿੰਦਾ ਕਿ ਮੈਂ ਸੱਤਾ ਦੇ ਵਿੱਚ ਆਉਂਗਾ ਜਾਂ ਨਹੀਂ ਆਉਂਗਾ, ਪਰ ਮੈਂ ਇਹ ਤੁਹਾਨੂੰ ਯਕੀਨ ਦਿਲਾਉਂਦਾ ਕਿ ਇੰਨਾ ਕੁ ਮੈਂ ਸਮਾਜ ਲਈ ਆਪਣੇ ਫਾਦਰ ਸਾਹਿਬ ਦੇ ਦਿਖਾਏ ਹੋਏ ਰਸਤੇ ਚੱਲੂੰਗਾ ਕਿ ਹਰ ਰਿਕਸ਼ਾ ਚਲਾਉਣ ਵਾਲਾ ਆਦਮੀ ਵੀ ਵਿਧਾਨ ਸਭਾ ਦੀ, ਲੋਕ ਸਭਾ ਦੀ ਗੱਲ ਕਰੇਗਾ।
ਮੇਰੇ ਮੀਡੀਆ ਵਾਲੇ ਵੀਰ ਜਿਹੜੇ ਆ, ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆ ਜੋ ਤੁਸੀਂ ਸਮਾਜ ਦੀ ਜਿਹੜੀ ਗੱਲ ਹੈ ਜਨ ਜਨ ਤੱਕ ਪਹੁੰਚਾ ਰਹੇ ਹੋ। ਸੋ ਅੱਜ ਮੇਰੇ ਛੋਟੇ ਵੀਰ ਅਮਰ ਸ਼ਹੀਦ ਸੰਦੀਪ ਕੁਮਾਰ ਚੀਨਾ ਜੀ ਨੂੰ ਯਾਦ ਕਰਦਿਆਂ ਅੱਜ ਉਹਨਾਂ ਦੇ ਹੀ ਡੰਪ ਦੇ ਉੱਪਰ ਦੂਸਰਾ ਸੰਤ ਸੰਮੇਲਨ ਕਰਵਾਇਆ ਗਿਆ, ਜਿਸ ਦੇ ਵਿੱਚ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਡੇਰਾ ਸੱਚਖੰਡ ਬੱਲਾਂ ਤੋਂ, ਆਵਾਜ਼ੇ ਕੌਮ ਸੰਤ ਕ੍ਰਿਸ਼ਨ ਨਾਥ ਜੀ ਚਹੇੜੂ, ਸੰਤ ਲੇਖਰਾਜ ਜੀ ਔਰ ਦਵਿੰਦਰ ਦਾਸ ਜੀ ਡੇਰਾ ਸੱਚਖੰਡ ਬੱਲਾਂ ਤੋਂ। ਸੋ ਸਪੈਸ਼ਲ ਤੌਰ ਤੇ ਜਿੰਨੀਆਂ ਵੀ ਮਹਾਨ ਹਸਤੀਆਂ ਇੱਥੇ ਪਹੁੰਚੀਆਂ ਆਪਣੇ ਵੀਰ ਨੂੰ ਸ਼ਰਧਾਂਜਲੀ ਦੇਣ ਲਈ, ਸੋ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਸੋ ਉਹਨਾਂ ਦੀ ਯਾਦ ਦੇ ਵਿੱਚ ਦੂਸਰਾ ਖੂਨਦਾਨ ਕੈਂਪ ਵੀ ਇੱਥੇ ਲਗਾਇਆ ਗਿਆ। ਸੋ ਸੰਤਾਂ ਮਹਾਂਪੁਰਸ਼ਾਂ ਨੇ ਔਰ ਜਿੰਨੇ ਵੀ ਬੁੱਧੀਜੀਵੀ ਆਏ, ਸਾਰਿਆਂ ਨੇ Sarpanch Sandeep Kumar Cheena ਜੀ ਨੂੰ ਨਿੱਘੀ ਸ਼ਰਧਾਂਜਲੀ ਦੇ ਕੇ ਉਹਨਾਂ ਨੂੰ ਯਾਦ ਕੀਤਾ। ਸੋ ਅਸੀਂ ਹਮੇਸ਼ਾ ਹੀ ਕੋਈ ਨਾ ਕੋਈ ਆਪਣੇ ਵੀਰ ਦੇ ਨਾਂ ਤੇ ਉਪਰਾਲਾ ਕਰਦੇ ਰਵਾਂਗੇ ਔਰ ਕਰਦੇ ਰਹਿਣਾ ਆ। ਸੋ ਆਪਾਂ ਸਾਰਿਆਂ ਨੂੰ ਚਾਹੀਦਾ ਕਿ ਜੋ ਉਹਨਾਂ ਦੀ ਸੋਚ ਹੈ, ਜੋ ਸੋਚ ਸੀ ਉਹਨਾਂ ਦੀ, ਜਨ ਜਨ ਤੱਕ ਪਹੁੰਚਾਈ ਜਾਵੇ, ਤਾਂ ਕਿ ਵੀਰ ਨੂੰ, ਵੀਰ ਦੇ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਵੀਰੇ ਦੀ, ਚੀਨਾ ਜੀ ਦੀ ਜੋ ਘਾਟ ਮਹਿਸੂਸ ਨਾ ਹੋ ਸਕੇ। ਸੋ ਪੂਰਾ ਸਮਾਜ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਆ। ਸੋ ਜਿੰਨੇ ਵੀ ਸਮਾਜ ਸੇਵੀ, ਜਿਵੇਂ ਕਿ ਜਿੰਨੀਆਂ ਵੀ ਸਾਡੀਆਂ ਪਾਰਟੀਆਂ ਵਾਲੇ ਵੀ ਜਿੰਨੇ ਵੀ ਆ, ਉਹ ਵੀ ਸਾਰਿਆਂ ਨੇ ਬਹੁਤ ਇੱਥੇ ਆ ਕੇ ਦੁੱਖ ਦਾ ਪ੍ਰਗਟਾਵਾ ਕੀਤਾ। ਸੋ ਮੈਂ ਜੋ ਇਹ ਪ੍ਰੋਗਰਾਮ ਬਹੁਤ ਹੀ ਸਕਸੈਸਫੁਲ ਹੋਇਆ ਔਰ ਵੱਧ ਚੜ੍ਹ ਕੇ ਸੰਗਤ ਆਈ ਆ ਔਰ ਸੰਗਤ ਨੇ ਸਾਥ ਵੀ ਦਿੱਤਾ। ਸੋ ਆਪਣੇ ਵੀਰ ਨੂੰ ਸ਼ਰਧਾਂਜਲੀ ਦਿੰਦਿਆਂ ਮੈਂ ਆਪ ਸਭ ਜੀ ਦਾ ਧੰਨਵਾਦ ਕਰਦਾ ਔਰ ਆਪਣੇ ਛੋਟੇ ਵੀਰ Sarpanch Sandeep Kumar Cheena ਜੀ ਨੂੰ ਦਿਲੋਂ ਨਿੱਘੀ ਸ਼ਰਧਾਂਜਲੀ ਦਿੰਦਾ ਹਾਂ। ਜੈ ਗੁਰਦੇਵ। ਸੋ ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਅੱਡਾ ਦੁਸੜਕਾ ਦੇ ਵਿੱਚ ਅਮਰ ਸ਼ਹੀਦ Sarpanch Sandeep Kumar Cheena ਜੀ ਨੂੰ ਯਾਦ ਕਰਦਿਆਂ ਚੇਤਨਾ ਸਮਾਗਮ ਕਰਾਇਆ ਗਿਆ, ਜਿਸ ਦੇ ਵਿੱਚ ਧਰਮ ਗੁਰੂ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦੇ ਧਰਮ ਗੁਰੂ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਨੇ ਸ਼ਿਰਕਤ ਕੀਤੀ ਔਰ ਨਾਲ ਆਵਾਜ਼ੇ ਕੌਮ ਸੰਤ ਕਿਸ਼ਨ ਨਾਥ ਜੀ ਚਹੇੜੂ ਅਤੇ ਹੋਰ ਬੁੱਧੀਜੀਵੀ ਲੀਡਰ ਸਾਹਿਬਾਨ ਸਾਰਿਆਂ ਨੇ ਆ ਕੇ ਹਾਜ਼ਰੀ ਭਰੀ ਔਰ ਜਿਹਦੇ ਵਿੱਚ ਸਾਡੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, punjab ਪ੍ਰਧਾਨ ਬਹੁਜਨ ਸਮਾਜ ਪਾਰਟੀ, ਸ਼ਿਰਕਤ ਕੀਤੀ ਔਰ ਸੰਗਤਾਂ ਨੂੰ ਸੰਬੋਧਨ ਕੀਤਾ ਔਰ ਮਿਸ਼ਨ ਦੇ ਨਾਲ ਜੋੜਿਆ। ਸੋ ਉਹਦੇ ਹੀ ਚੇਤਨਾ ਸਮਾਗਮ ਦੇ ਵਿੱਚ ਇੱਕ ਸੰਦੀਪ ਕੁਮਾਰ ਚੀਨਾ ਜੀ ਨੂੰ ਯਾਦ ਕਰਦਿਆਂ ਨੌਜਵਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਬਲੱਡ ਦਾਨ ਕਰਕੇ ਬਲੱਡ ਕੈਂਪ ਲਗਾਇਆ ਗਿਆ। ਸੋ ਬਲੱਡ ਦਾਨ ਕਰਕੇ ਨੌਜਵਾਨਾਂ ਨੇ ਇੱਕ Sarpanch Sandeep Kumar Cheena ਜੀ ਨੂੰ ਇੱਕ ਨੇਕ ਔਰ ਨਿੱਘੀ ਸ਼ਰਧਾਂਜਲੀ ਦਿੱਤੀ। ਸੋ ਇਸ ਤਰ੍ਹਾਂ ਹੀ ਸਾਨੂੰ ਬਲੱਡ ਜੋ ਕੈਂਪ ਹੈ ਲਗਾਉਣੇ ਚਾਹੀਦੇ, ਖੂਨਦਾਨ ਚਾਹੀਦਾ।
ਤਾਂ ਕਿ ਕਿਸੇ ਗਰੀਬ ਦੇ ਜਾਂ ਕਿਸੇ ਜ਼ਰੂਰਤਮੰਦ ਦੇ ਕੰਮ ਆ ਸਕੀਏ। ਸੋ
ਤੇ ਜਿਸ ਤਰ੍ਹਾਂ ਸਰ ਜੀ ਨੌਜਵਾਨ ਖੂਨਦਾਨ ਕਰ ਰਹੇ ਆ, ਉਸ ਦੇ ਨਾਲ ਨਾਲ ਜਿਹੜੀਆਂ ਭੈਣਾਂ ਵੀ ਖੂਨਦਾਨ ਕਰ ਰਹੀਆਂ, ਕੀ ਆਉਣ ਵਾਲੇ ਸਮੇਂ ਦੇ ਵਿੱਚ ਭੈਣਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਭੈਣਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਬਲੱਡ ਜਿਹੜਾ ਉਹ ਦੇਣ ਦੇ ਨਾਲ ਬਲੱਡ ਘਟਦਾ ਨਹੀਂ ਹੈਗਾ। ਸੋ ਬਲੱਡ ਦੇਣ ਦੇ ਨਾਲ ਸਾਡਾ ਜਿਹੜਾ ਬਲੱਡ ਚੇਂਜ ਹੁੰਦਾ ਰਹਿੰਦਾ ਆ। ਸੋ ਬਲੱਡ ਕੱਢਣ ਦੇ ਨਾਲ ਕੋਈ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ, ਕੋਈ ਕੁਛ ਨਹੀਂ। ਸੋ ਮੈਂ ਵੀ ਬਹੁਤ ਵਾਰ ਵੱਧ ਤੋਂ ਵੱਧ ਮੈਂ ਆਪਣਾ ਵੀ ਖੂਨਦਾਨ ਮੈਂ ਕੀਤਾ ਹੈ। ਸੋ ਆਪਾਂ ਨੂੰ ਅੱਜ ਤੱਕ ਉਹਦੇ ਵਿੱਚ ਕੋਈ ਨਹੀਂ ਹੋਇਆ। ਸੋ ਇਹ ਬੇਟੀ Sarpanch Sandeep Kumar Cheena ਜੀ ਦੀ ਭਾਣਜੀ ਨੇ, ਸੋ ਸਾਡੀ ਭੈਣ ਦੀ ਬੇਟੀ ਹੈ। ਸੋ ਸਾਨੂੰ ਬਹੁਤ ਅੱਛਾ ਲੱਗਾ ਕਿ ਸਾਡੇ ਬੱਚੇ ਵੀ ਇਸ ਬਲੱਡ ਕੈਂਪ ਦੇ ਵਿੱਚ ਬਲੱਡ ਕੈਂਪ ਦਾ ਹਿੱਸਾ ਬਣੇ। ਸੋ ਬੱਚੇ ਬਹੁਤ ਵਧਾਈ ਦੇ ਪਾਤਰ ਨੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਬਲੱਡ ਜਿਹੜਾ ਦਾਨ ਹੈ, ਉਹ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਕਿਸੇ ਗਰੀਬ ਦੇ ਕੰਮ ਆ ਸਕੇ ਜੀ।
ਸਾਨੂੰ ਗੁਲਾਮੀ ਦੇ ਚੱਕਰ ਵਿੱਚੋਂ ਕੱਢਣ ਲਈ, ਪਰਾਧੀਨਤਾ ਦਾ ਖਾਤਮਾ ਕਰਨੇ ਲਈ ਸਾਨੂੰ ਜਗਾਉਂਦੇ ਸੀ, ਝੰਜੋੜਦੇ ਸੀ। ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ 650 ਸਾਲ ਬਾਅਦ ਜਦੋਂ ਆਪਾਂ ਦੇਖਿਆ ਪਿੱਛੇ ਸੰਤ ਰਾਮਾਨੰਦ ਜੀ ਦੀ ਹੱਤਿਆ ਹੋਈ, ਕਿਆ ਸੰਗਤ ਨੂੰ ਪਤਾ ਲੱਗਿਆ ਕਿ ਹੱਤਿਆ ਦਾ ਮਕਸਦ ਕਿਆ ਸੀ, ਹਤਿਆਰਿਆਂ ਦਾ ਮਕਸਦ ਕਿਆ ਸੀ, ਉਹਨਾਂ ਨੂੰ ਹਥਿਆਰ ਕਿੰਨ ਦਿੱਤੇ, ਸਾਜ਼ਿਸ਼ ਕਿੱਥੇ ਬਣੀ? ਕਿਉਂ ਨਹੀਂ ਅੱਜ ਤੱਕ ਪਤਾ ਲੱਗਿਆ? ਕਿਉਂਕਿ ਹਾਕਮ ਨਹੀਂ ਚਾਹੁੰਦਾ ਕਿ ਇਹ ਗੱਲ ਦੱਸੀ ਜਾਵੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਇਸੇ ਤਰ੍ਹਾਂ ਸੰਦੀਪ ਕੁਮਾਰ ਚੀਨਾ ਜੀ ਸਰਪੰਚ ਸਾਹਿਬ ਸਾਡੇ ਸ਼ਹੀਦ ਹੋਏ, ਹੱਤਿਆ ਹੋਈ, ਕਿਆ ਮਕਸਦ ਸੀ ਹੱਤਿਆ ਦਾ, ਕੀ ਵਿਗਾੜਦਾ ਸੀ ਉਹ ਕਿਸੇ ਦਾ? ਸੋ ਇਹ ਸਾਰਾ ਕੁਝ ਸਾਨੂੰ ਸਮਝਣ ਦੀ ਜ਼ਰੂਰਤ ਹੈ। ਤੁਸੀਂ ਦੱਸੋ, ਤੁਗਲਕਾਬਾਦ ਦਿੱਲੀ ਚ guru ravidass ਗੁਰੂ ਘਰ ਤੋੜਿਆ। ਸੰਗਤੋਂ, ਤੁਹਾਨੂੰ ਪਤਾ guru ravidass ਗੁਰੂ ਘਰ ਨੂੰ ਤੋੜਿਆ ਗਿਆ ਔਰ ਆਰਐਸਐਸ ਨੇ ਉਹਦੇ ਤੇ ਕਬਜ਼ਾ ਕਰ ਲਿਆ। ਜਿਹੜੀਆਂ ਸੰਗਤਾਂ ਵਿਰੋਧ ਕਰਨ ਗਈਆਂ, ਉਹਨਾਂ ਨੂੰ ਡਾਂਗਾ ਮਾਰ ਕੇ ਜੇਲ੍ਹ ਭੇਜਿਆ। ਇਹ ਸੰਵਿਧਾਨ ਕਦੀ ਇਜਾਜ਼ਤ ਨਹੀਂ ਦਿੰਦਾ, ਲੇਕਿਨ ਹੁਕਮਰਾਨ guru ravidass ਦੇ ਗੁਰੂ ਘਰਾਂ ਤੇ ਹਮਲੇ ਕਰ ਰਿਹਾ। ਪਿੰਡ ਧੁਲੇਤੇ 'ਚ ਮੌਜੂਦਾ punjab ਦੀ ਸਰਕਾਰ ਨੇ guru ravidass ਗੁਰੂ ਘਰ ਤੇ 21 ਅਗਸਤ ਨੂੰ ਹਮਲਾ ਕੀਤਾ। ਜੇਸੀਬੀ ਲੈ ਕੇ 250-300 ਪੁਲਿਸ ਕਰਮਚਾਰੀ ਭੇਜ ਕੇ, ਔਰ ਜਿਹੜੀਆਂ ਸੰਗਤਾਂ ਨੇ ਵਿਰੋਧ ਕੀਤਾ ਉਹਨਾਂ ਨੂੰ ਪੁਲਿਸ ਉਠਾ ਕੇ ਲੈ ਗਈ, ਔਰਤਾਂ ਤੱਕ ਨੂੰ ਵੀ ਘਸੀਟ ਕੇ ਲਗਾਏ। ਇਸ ਕਰਕੇ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਧਾਰਮਿਕ ਸ਼ਰਧਾ ਵੀ ਰੱਖੋ, ਸੰਘਰਸ਼ ਦਾ ਜਜ਼ਬਾ ਵੀ ਰੱਖੋ। ਜਿੱਥੇ ਸਾਡੇ ਗੁਰੂ ਘਰਾਂ ਤੇ ਹਮਲੇ ਹੁੰਦੇ ਆ, ਬਰਦਾਸ਼ਤ ਨਹੀਂ ਕਰਾਂਗੇ। ਜੇ ਦਿੱਲੀ 'ਚ ਬੀਜੇਪੀ ਦੀ ਸਰਕਾਰ ਨੇ guru ravidass ਗੁਰੂ ਘਰ ਢਾਇਆ ਤਾਂ ਬੀਜੇਪੀ ਨੂੰ ਸਵਾਲ ਬਣਦਾ ਕਿ ਕਿਉਂ ਤੋੜਿਆ ਗੁਰੂ ਘਰ? ਜਾਓ, ਆਪਾਂ ਇੱਥੇ ਸੰਗਤ ਬੈਠੀ ਆ ਗੁਰੂ ਸਾਹਿਬ ਦੇ ਸਾਹਮਣੇ, ਜੇ ਘਰ ਦੀ ਕੋਈ ਇੱਕ ਇੱਟ ਵੀ ਛੇੜ ਦੇਵੇ, ਤੁਸੀਂ ਉਹਨੂੰ ਕਦੀ ਮਾਫ ਨਹੀਂ ਕਰੋਗੇ। ਹੁਕਮਰਾਨ ਕਦੀ ਮਾਫ ਨਹੀਂ ਕੀਤੇ ਜਾ ਸਕਦੇ ਜਿਹੜੇ ਸਾਡੇ ਗੁਰੂ ਘਰਾਂ ਤੇ ਹਮਲੇ ਕਰਦੇ ਆ। ਜਿਨ੍ਹਾਂ ਨੇ punjab 'ਚ ਧੁਲੇਤੇ 'ਚ ਗੁਰੂ ਘਰ ਤੋੜਿਆ, ਚਾਰ ਦੀਵਾਰੀ ਢਾਈ। ਮੈਂ ਇਹ ਗੱਲ ਕਹੀ, ਅਸੀਂ ਲੜਾਈ ਲੜ ਕੇ, ਮੈਂ ਇਹ ਗੱਲ ਕਹੀ ਜਦੋਂ ਅਸੀਂ ਧੁਲੇਤੇ ਗਏ ਕਿ 52 ਰਾਜੇ ਗੁਰੂ ਸਾਹਿਬ ਦੇ ਮੂਹਰੇ ਲੰਮੇ ਪਏ ਸੀ, ਡੰਡੌਤ ਕਰਦੇ ਸੀ। ਸੰਤਾਂ ਔਰ ਸੰਗਤਾਂ ਦੇ ਆਸ਼ੀਰਵਾਦ ਨਾਲ ਭਗਵੰਤ ਮਾਨ ਤੇਰਾ ਹੰਕਾਰ ਤੋੜਾਂਗੇ, 53ਵਾਂ ਤੈਨੂੰ ਗੁਰੂ ਮੂਹਰੇ ਲੰਮਾ ਪਾਵਾਂਗੇ, ਔਰ ਪਾਇਆ, ਗੁਰੂ ਘਰ ਉੱਥੇ ਹੀ ਬਣਿਆ। ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਕੌਮ ਆਪਣੇ ਤੇ ਹੋ ਰਹੇ ਜ਼ੁਲਮਾਂ ਦਾ ਬਦਲਾ ਲੈਣਾ ਨਹੀਂ ਜਾਣਦੀ, ਉਹ ਕੌਮ ਕਦੇ ਵੀ ਅਣਖ ਦੀ ਜ਼ਿੰਦਗੀ ਜੀ ਨਹੀਂ ਸਕਦੀ। ਇਸ ਕਰਕੇ ਜੇ ਅਸੀਂ ਉੱਥੇ ਸੰਕਲਪ ਲਿਆ ਕਿ ਜੇ guru ravidass ਗੁਰੂ ਘਰ ਨਾ ਬਚਾ ਸਕੇ ਤਾਂ ਜਿਹੜੀਆਂ ਤੁਸੀਂ ਕੋਠੀਆਂ ਬਣਾਈਆਂ, ਜਿਹੜੀਆਂ ਕਾਰਾਂ 'ਚ ਘੁੰਮਦੇ ਆ, ਜਿਹੜੇ ਪਿੰਡ ਪਿੰਡ guru ravidass ਗੁਰੂ ਘਰ ਬਣਾਏ, ਅੰਬੇਡਕਰ ਭਵਨ ਬਣਾਏ, ਇਹ ਬਚਣੇ ਨਹੀਂ। ਲੜਾਈ ਲੜਨੀ ਪੈਣੀ। ਅਸੀਂ ਲੜਾਈ ਲੜੀ ਇੱਕ ਮਹੀਨਾ ਔਰ ਗੁਰੂ ਸਾਹਿਬ ਦੇ, guru ravidass ji ਦੇ ਆਸ਼ੀਰਵਾਦ ਨਾਲ ਤੁਹਾਡੀ ਜਿੱਤ ਪ੍ਰਾਪਤ ਹੋਈ। ਧੁਲੇਤਾ ਮੋਰਚਾ ਫਤਿਹ ਹੋਇਆ, ਗੁਰੂ ਘਰ ਬਣ ਗਿਆ। ਇੱਥੇ ਚਾਂਗ ਬਸੋਆ ਪਿੰਡ ਹੈ, ਚਾਂਗ ਬਸੋਆ, ਚਾਂਗ ਬਸੋਆ guru ravidass ਗੁਰੂ ਘਰ 1975 ਦਾ, ਤੇ ਸਰਕਾਰ ਕਹਿੰਦੀ ਆ ਇਹਨੂੰ ਅਸੀਂ ਪੰਚਾਇਤ ਘਰ ਬਣਾਉਣਾ। ਅਸੀਂ ਕਿਹਾ ਡੀਸੀ ਨੂੰ, ਜ਼ਿਲ੍ਹੇ ਦੇ ਨੂੰ, ਸਰਕਾਰ ਨੂੰ ਕਿਹਾ ਕਿ 15 ਤਰੀਕ ਤੱਕ ਅਗਰ ਆਪਣੀ ਗਲਤੀ ਦਰੁਸਤ ਨਾ ਕਰੀ ਤਾਂ ਸਾਨੂੰ ਫਿਰ ਅੰਦੋਲਨ ਦਾ ਬਿਗਲ ਵਜਾਣਾ ਪਊਗਾ। ਉਹ ਬਨੂੜ ਦੇ ਵਿੱਚ ਕਲੋਲੀ ਪਿੰਡ 'ਚ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਨੂੰ ਰਜਵਾੜਿਆਂ ਨੇ ਉਖਾੜਿਆ ਔਰ ਇਹ ਸਰਕਾਰ ਉਸ ਬੁੱਤ ਨੂੰ ਘਸੀਟ ਕੇ ਲੈ ਕੇ ਗਈ। ਕੌਣ ਉੱਠੂਗਾ ਬੇਅਦਬੀ ਦੇ ਵਿਰੁੱਧ?
ਜਿਸ ਇਨਸਾਨ ਨੇ ਤੁਹਾਨੂੰ ਜ਼ਬਾਨ ਦਿੱਤੀ, ਈਮਾਨ ਦਿੱਤਾ, ਕਾਰਾਂ, ਕੋਠੀਆਂ, ਕੋਟ ਪੈਂਟ ਟਾਈ, SSP DC ਬਣਾਤੇ, ਤੇ ਜੇ ਉਹਦੇ ਅਪਮਾਨ ਦੀ ਬਦਲਾ ਨਾ ਲਓਗੇ ਤਾਂ ਫਿਰ ਗੁਰੂ ਨੇ ਕਿਹਾ ਕਿ ਜੇ ਜੀਵੇ ਪਤ ਲੱਥ ਜਾਏ ਲੱਖ ਹਰਾਮ ਜੇਤਾ ਕੁਛ ਖਾਏ। ਜੇ ਜਿਉਂਦਿਆਂ ਦੀ ਇੱਜ਼ਤ ਤੇ ਹਮਲਾ ਹੁੰਦਾ ਤਾਂ ਕਹਿੰਦਾ ਤੁਹਾਡੇ ਪਰੌਂਠੇ ਖਾਧਿਓ, ਕੁੱਕੜ ਖਾਧਿਓ, ਇਹ ਬੋਤਲਾਂ ਜਕਾਰੀਆਂ ਸਭ ਹਰਾਮ ਹੈ। ਇਸ ਕਰਕੇ ਮੇਰਾ ਸੰਗਤਾਂ ਨੂੰ ਸੱਦਾ ਹੈ ਕਿ ਆਓ, ਸੰਘਰਸ਼ ਦਾ ਜਨੂਨ ਪੈਦਾ ਕਰੋ। ਮਿਸ਼ਨ ਬੇਗਮਪੁਰਾ, 650 ਸਾਲਾ ਗੁਰੂ ਸਾਹਿਬ ਦਾ ਜਨਮ ਦਿਹਾੜਾ ਆਣਾ 27 ਚ। ਆਓ ਉਸ ਵਕਤ ਗੁਰੂ ਸਾਹਿਬ ਦੀ ਸੋਚ ਦਾ ਬੇਗਮਪੁਰਾ ਬਣਾਈਏ। ਅਸੀਂ 650ਵੇਂ ਸਾਲੇ ਜਨਮ ਦਿਨ ਨੂੰ ਸਮਰਪਿਤ ਹੋ ਕੇ punjab 'ਚ guru ravidass ji ਦੇ ਜਨਮ ਦਿਹਾੜੇ ਨੂੰ ਸਮਰਪਿਤ 650 ਸਮਾਗਮ ਰੱਖੇ ਆ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹਨਾਂ ਸਮਾਗਮਾਂ 'ਚ ਵੀ ਸ਼ਾਮਲ ਹੋਣਾ, ਸੰਤਾਂ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਸਮਾਗਮਾਂ ਨੂੰ ਆਪਣਾ ਆਸ਼ੀਰਵਾਦ ਦੇਣਾ, ਤਾਂ ਕਿ ਕੌਮ 2027 ਚ ਗੁਰੂ ਸਾਹਿਬ ਦੇ ਸੁਪਨਿਆਂ ਦਾ ਬੇਗਮਪੁਰਾ punjab ਦੀ ਧਰਤੀ ਤੇ ਬਣਾ ਸਕੇ। ਸਾਰੀਆਂ ਸੰਗਤਾਂ।